ਇਹ ਫਲਾ ਆ ਗਿਆ।
ਫਲਾ।
ਹਾਂ, ਇਹ ਫਲਾ ਵੀ ਆਪਣੇ ਅੱਗੇ ਦਾਣੇ ਗਾਹ ਕੇ ਕੱਢਦੇ ਸੀਗੇ। ਹਾਂ। ਜੇ ਆਪਣੇ ਗੱਡੇ ਲੱਦ ਕੇ ਜਿਵੇਂ ਕਣਕ ਨੂੰ ਉੱਥੇ ਪਿੜ 'ਚ ਲਿਆਉਂਦੇ ਸੀਗੇ।
ਹਾਂਜੀ।
ਪਿੜ ਦੇ ਵਿੱਚ ਫਿਰ ਖਿਲਾਰ ਕੇ ਉਹਨੂੰ ਉੱਤੇ ਬਲਦਾਂ ਨਾਲ ਗਾਹੀ ਜਾਂਦੇ ਸੀਗੇ।
ਠੀਕ ਆ।
ਜਦੋਂ ਕੁਤਰਾ ਹੋ ਜਾਂਦਾ ਸੀ ਸਾਰਾ, ਉਹਨੂੰ ਸੈਣ ਕਹਿ ਜਾਂਦੇ ਸੀ।
ਹਾਂ।
ਉਦੋਂ ਬਾਅਦ ਫਿਰ ਛਜਲੀਆਂ ਲੈ ਕੇ ਉਹਨੂੰ ਉਡਾ ਦਿੰਦੇ ਸੀ। ਇਹ ਵੀ ਬਹੁਤ ਪੁਰਾਣੀਆਂ ਛਜਲੀਆਂ।
ਠੀਕ ਆ ਬਾਈ।
ਉਹ ਛਜਲੀ ਉਡਾ ਕੇ ਫਿਰ ਤੂੜੀ ਅੱਡ ਹੋ ਜਾਂਦੀ ਸੀਗੀ, ਦਾਣੇ ਅੱਡ ਹੋ ਜਾਂਦੇ ਸੀ। ਉਦੋਂ ਬਾਅਦ ਜਿਹੜਾ ਕੋਈ ਰਹਿੰਦ ਖੂੰਹਦ ਵਿੱਚ ਰਹਿ ਜਾਂਦਾ ਸੀਗਾ, ਉਹ ਜਿਵੇਂ ਘੁੰਡੀਆਂ ਰਹਿ ਜਾਂਦੀਆਂ ਸੀਗੀਆਂ, ਫਿਰ ਘੁੰਡੀਆਂ ਦੇ ਦਾਣੇ ਇਹਦੇ ਨਾਲ ਝਾਰ, ਇਹਨੂੰ ਝਾਰ ਕਹਿੰਦੇ, ਨਾਂ ਇਹ ਲਿਖਣਾ ਰਹਿੰਦਾ ਇਹਦਾ।
ਹਾਂ, ਅੱਛਾ ਜੀ।
ਇਹ 'ਚ ਪਾ ਲੈਂਦੇ ਸੀ, ਘੁੰਡੀਆਂ ਰੋਲ ਕੇ ਉੱਤੇ ਉਹਦੇ ਕਣਕ ਥੱਲੇ ਡਿੱਗ ਪੈਂਦੀ ਸੀ।
ਠੀਕ ਆ ਬਾਈ।
ਹਾਂ, ਉਸ ਸਮੇਂ ਇਹ ਕਾਨਿਆਂ ਦਾ, ਉਸ ਸਮੇਂ ਮਤਲਬ ਛਾਨਣੀ ਆ ਇੱਕ ਤਰ੍ਹਾਂ ਦੀ ਜਿਵੇਂ।
ਇਹ ਸਾਰਾ ਕਾਨਿਆਂ ਦਾ ਹੀ ਆ ਬਣਿਆ।
ਹਾਂ, ਇਹ ਕਿੱਕਰ ਦੀ ਮਤਲਬ ਇਹ 'ਚ ਬੋਲੀ ਪਾਈ ਵੀ ਇਹਨੂੰ ਕਹਿੰਦੇ ਕਿੱਕਰ ਦੀ ਕਾਲੀ ਦੇ ਵਿੱਚੋਂ।
ਅੱਛਾ ਜੀ।
ਹਾਂ।
ਵਾਹ।
ਹਾਂ, ਇਹਦੀ ਵੱਖਰੀ ਆਵਾਜ਼ ਆ।
ਹਾਂਜੀ।
ਆਹ ਟੱਲੀ ਆ ਤਾਂ ਇਹਦੀ ਅਲੱਗ ਆਵਾਜ਼ ਆ।
ਆਹ ਕਿੱਕਰ ਵੀ ਬਹੁਤ ਪੁਰਾਣੀ ਉਹ ਵੀ ਪਈ ਆ,
ਕਿੱਕਰ ਪੂਰੀ ਪੁਰਾਣੀ ਦੀ ਕਾਲੀ ਟਾਹਲੀ ਵਿੱਚੋਂ ਛਾਈ ਕੱਢ ਕੇ। ਇਹ ਵੇਲਣਾ ਹੈ।
ਠੀਕ ਹੈ।
ਹਾਂ, ਇਹਦੇ 'ਚ ਨਾ ਫੁੱਟੀ ਫੁੱਟੀ ਰੂੰ ਲੱਗਦੀ ਸੀਗੀ।
ਹਾਂਜੀ।
ਤੇ ਰੂੰ ਗਾਂਹ ਡਿੱਗੀ ਤੇ ਵੜੇਵੇਂ ਪਿਛਾਂਹ ਡਿੱਗੀ ਜਾਂਦੀ ਸੀ।
ਠੀਕ ਹੈ ਬਈ।
ਇਹਨੂੰ ਵੇਲਣਾ ਕਹਿ ਜਾਂਦੇ ਸੀ।
ਠੀਕ, ਬਹੁਤ।
ਇਹ ਵੀ ਲੈਂਪ ਜਿਹੜੇ ਜਰਮਨ ਦੇ ਸੀ।
ਅੱਛਾ ਜੀ।
ਮੇਡ ਇਨ ਜਰਮਨ ਹੈ ਇਹ।
ਠੀਕ ਹੈ।
ਹਾਂ, ਉੱਤੇ ਲਿਖਿਆ ਹੋਇਆ ਮੇਡ ਇਨ ਜਰਮਨ। ਉਹ ਲਾਲਟਨਾਂ ਵੀ ਮੇਡ ਇਨ ਜਰਮਨ ਹੈ।
ਅੱਛਾ ਜੀ।
ਇਹ ਮਿਲਟਰੀ ਨੂੰ ਆਈਆਂ ਸੀ ਪਹਿਲਾਂ।
ਠੀਕ ਹੈ।
ਹਾਂ।
ਇਹ ਵੀ ਬਹੁਤ ਪੁਰਾਣੀਆਂ ਹੋਣੀਆਂ।
ਇਹ ਵੀ ਬਹੁਤ ਪੁਰਾਣੀ, ਇਹ ਵੀ ਆਪਣੇ ਮਿਲਟਰੀ ਨੂੰ ਆਈਆਂ ਸੀ। ਇਹ ਫਿਰ ਕੀ ਹੋ ਗਿਆ, ਜਦੋਂ ਆਪਣੇ ਮਿਲਟਰੀ ਤੋਂ ਬਾਅਦ ਜਦੋਂ ਆਪਣੇ ਘਰਾਂ 'ਚ ਵਿਆਹ ਹੁੰਦੇ ਸੀਗੇ, ਆਪਾਂ ਟੈਂਟ ਲੈ ਕੇ ਆਉਂਦੇ, ਟੈਂਟ ਵਾਲਿਆਂ ਕੋਲ ਇਹ ਮਿਲਦੇ ਸੀਗੇ।
ਹਾਂਜੀ, ਅੱਛਾ ਜੀ।
ਜਿੱਦਾਂ ਆਪਣਾ ਥੋੜ੍ਹਾ ਵੱਡਾ ਪ੍ਰੋਗਰਾਮ ਹੈ, ਫਿਰ ਤੱਕ ਜਿਵੇਂ ਆਪਾਂ ਘਰ ਦੇ ਤਿੰਨ ਕੁ ਥਾਈਂ ਲਾ ਦਿੰਦੇ ਸੀਗੇ ਚਾਨਣ ਵਾਸਤੇ, ਕਿ ਬਿਜਲੀ ਹੈ ਨਹੀਂ ਸੀ ਉਦੋਂ।
ਹਾਂਜੀ।
ਇੱਕ ਹਲਵਾਈ ਕੋਲੇ ਲਾ ਤਾ, ਕੋਈ ਵਿਹੜੇ ਲਾ ਤਾ ਜਾਂ ਕੋਈ ਆਪਣੇ ਘਰ 'ਚ ਲਾ ਤਾ।
ਹਾਂਜੀ।
ਉੱਥੋਂ ਹੀ ਨਾਲ ਕਿਰਾਏ ਤੇ ਮਿਲ ਜਾਂਦੇ ਸੀ। ਹੁਣ ਤੱਕ ਟੈਂਟ ਦੇ ਨਾਲ ਹੀ ਕਿਰਾਏ ਤੇ ਆਉਂਦੇ ਸੀਗੇ।
ਠੀਕ ਹੈ ਬਾਈ।
ਹਾਂਜੀ, ਉਹ ਲਾਲਟਨ ਆਪਣੇ ਘਰ ਛੋਟੀ ਚਿਮਨੀ ਦੀਆਂ ਜਿਹੜੀਆਂ, ਉਹਨਾਂ ਦੀ ਬਾਡੀ ਵੇਟ ਸਾਰੀ ਚੀਜ਼ ਦਾ ਫਰਕ ਹੈ।
ਅੱਛਾ ਜੀ।
ਉਹ ਵੀ ਜਰਮਨ ਦੀਆਂ। ਉਦੋਂ ਬਾਅਦ ਜਿਹੜੀ ਹੋਰ ਲਾਲਟਨ ਆ ਗਈ ਹੈ, ਇਹ ਆਪਣੀ ਹੈ।
ਅੱਛਾ ਜੀ।
ਹਾਂ, ਇਹ ਆਪਣੀ ਇੰਡੀਅਨ ਲਾਲਟਨ ਆ ਗਈਆਂ ਜਿਹੜੀਆਂ, ਇਹਦੀ ਬਾਡੀ ਵੇਟ ਬਹੁਤ ਹਲਕਾ ਹੈ ਤੇ ਚਿਮਨੀ ਦੇ ਆਕਾਰ ਦਾ ਵੀ ਫਰਕ ਹੈ।
ਠੀਕ ਹੈ ਜੀ।
ਹਾਂਜੀ।
ਸਹੀ ਆ। ਆਹ ਬਾਈ ਕੀ ਆ? ਲਾਲਟਨ ਦੇ ਥੱਲੇ ਜਿਹੜਾ ਬਘਿਆੜ?
ਹਾਂ, ਉਹ ਬਘਿਆੜ ਜਿਹੜਾ ਜੱਫਾ ਵੀ ਕਹਿੰਦੇ ਆ ਬਘਿਆੜ, ਉਹ।
ਨਹੀਂ, ਉਹ ਨਹੀਂ, ਬਘਿਆੜ ਤੋਂ ਬਤਾਰੂ।
ਇਹ ਨਿਉਲ ਆ ਗਿਆ।
ਆਹ ਨਿਉਲ ਆ।
ਹਾਂ, ਹਾਂ।
ਉਹ ਕੀ?
ਉਹ ਪੈਰ ਆ ਗਏ ਆਪਣੇ ਖੱਡੀ ਦੇ ਬਾਹਰ, ਤੁਹਾਨੂੰ ਖੱਡੀ ਦੇ ਸਮਾਨ ਹੁਣ ਉਹਦੇ ਆ।
ਅੱਛਾ ਜੀ।
ਇਹਦਾ ਪੈਰ ਮੈਨੂੰ ਨਾ ਵਧੀਆ ਇੱਕ ਬਣਤਰ ਬਣੀ ਤਾਂ ਮੈਂ ਦੋ ਪੈਰ ਰੱਖ ਲਏ। ਵੈਸੇ ਸਾਰਾ ਸੈੱਟ ਹੀ ਪਿਆ ਆਪਣੇ ਕੋਲ ਉੱਧਰ ਸਮਾਨ ਸਾਰਾ।
ਠੀਕ।
ਖੱਡੀ ਦਾ।
ਠੀਕ ਆ ਬਾਈ, ਠੀਕ।
ਹਾਂਜੀ।
ਸਹੀ ਆ। ਅੱਛਾ, ਹਜੇ ਉੱਧਰ ਵੀ ਰੱਖਿਆ ਹੋਇਆ ਵਾ
ਹਾਂ, ਇੱਧਰ ਵੀ ਸਮਾਨ ਹੈਗਾ ਆਪਣਾ। ਇਹ ਘੰਡ ਆ, ਜਿਵੇਂ ਅੱਗੇ ਜਿਵੇਂ ਪਸ਼ੂ ਚਰਨ ਛੱਡਦੇ ਸੀਗੇ, ਉਹਨਾਂ ਦੇ ਗਲਾਂ 'ਚ ਪਾਉਂਦੇ ਸੀ।
ਹਾਂਜੀ।
ਇਹਦੀ ਵੱਖਰੀ ਆਵਾਜ਼ ਆ। ਇਹ ਬੇਸ ਬਣਾ ਕੇ ਨਾ ਇਹਦਾ ਲੋਹੇ ਦਾ, ਉੱਤੇ ਪਿੱਤਲ ਢਾਲਿਆ ਹੋਇਆ।
ਹਾਂਜੀ, ਠੀਕ ਹੈ ਜੀ।
ਤੇ ਇਹ ਕਿੱਕਰ ਦੀ ਮਤਲਬ ਇਹ 'ਚ ਬੋਲੀ ਪਾਈ ਵੀ ਇਹਨੂੰ ਕਹਿੰਦੇ ਕਿੱਕਰ ਦੀ ਕਾਲੀ ਦੇ ਵਿੱਚੋਂ।
ਅੱਛਾ ਜੀ।
ਹਾਂ।
ਵਾਹ।
ਹਾਂ, ਇਹਦੀ ਵੱਖਰੀ ਆਵਾਜ਼ ਆ।
ਹਾਂਜੀ।
ਆਹ ਟੱਲੀ ਆ ਤਾਂ ਇਹਦੀ ਅਲੱਗ ਆਵਾਜ਼ ਆ।
ਆਹ ਕਿੱਕਰ ਵੀ ਬਹੁਤ ਪੁਰਾਣੀ ਉਹ ਵੀ ਪਈ ਆ,
ਕਿੱਕਰ ਪੂਰੀ ਪੁਰਾਣੀ ਦੀ ਕਾਲੀ ਟਾਹਲੀ ਵਿੱਚੋਂ ਛਾਈ ਕੱਢ ਕੇ।
ਅੱਛਾ, ਬਾਕੀ ਹੁਣ ਇੱਧਰ ਲਾ ਤਾ।
ਹਾਂ, ਇਹ ਅੰਬਾ ਚਰਖੇ ਜਿਵੇਂ ਆਪਣੇ, ਇਹ ਜਿਵੇਂ ਆਪਣੇ ਉਹ ਝੋਲਾ ਬਣਿਆ ਸੀ ਅੱਗੇ ਜਿਵੇਂ।
ਹਾਂਜੀ।
ਉਹ ਆ ਹੁੰਦੇ, ਹੁਣ ਜਿਵੇਂ ਬੱਚੇ ਆਉਂਦੇ ਨੇ ਤੇ ਇਹਨਾਂ ਚੀਜ਼ਾਂ ਦਾ ਨਹੀਂ ਪਤਾ।
ਹਾਂਜੀ।
ਕਿ ਜਿਹੜੇ ਸ਼ਹਿਰਾਂ 'ਚ ਘੱਟ ਹੈਗਾ, ਅੱਕ ਵੀ ਆਪਣੇ ਘੱਟ ਆ ਹੁਣ। ਹਾਂ, ਇਹ ਇਹਨੂੰ ਕੱਤ ਕੇ ਪਿੰਜ ਕੇ ਦੀ ਰੂੰ ਨਾਲ ਉਹ ਕਰਦਾ ਸੀ, ਇਹ ਦੋ ਦੂਜਾ ਭਾਗ ਇਹਦੇ।
ਅੱਛਾ ਜੀ।
ਇਹ ਆਦਮਪੁਰ ਖਾਦੀ ਬੋਰਡ ਦੇ ਬਣੇ ਹੋਏ 1890 ਦੇ। ਅੱਜ ਵੀ ਇਹਦੀ ਪੁਰਾਣੀ ਬਿਲਡਿੰਗ ਉੱਥੇ ਖੜ੍ਹੀ ਹੈ ਆਦਮਪੁਰ।
ਜਦੋਂ ਆਪਾਂ ਜਲੰਧਰ ਜਾਈਏ ਨਾ, ਤੇ ਪਹਿਲਾਂ ਆਦਮਪੁਰ ਰੋਡ ਦੇ ਬੱਸ ਸਟੈਂਡ ਦੇ ਉੱਤੇ, ਰੋਡ ਦੇ ਉੱਤੇ ਸਾਹਮਣੇ ਦਿੰਦੀ ਬਿਲਡਿੰਗ ਪੁਰਾਣੀ ਅੰਗਰੇਜ਼ਾਂ ਵੇਲੇ ਦੀ।
ਅੱਛਾ ਜੀ। ਹਾਂਜੀ, ਓਕੇ, ਠੀਕ ਆ।
ਹਾਂਜੀ।
ਉੱਥੇ ਹੈਗਾ ਸਮਾਨ ਪਿਆ ਬਾਈ ਅਜੇ?
ਨਹੀਂ, ਸਮਾਨ ਨਹੀਂ ਹੈਗਾ ਅੱਜ ਉਹ ਤਾਂ ਹੁਣ ਉੱਥੇ ਹੋਰ ਚੇਂਜ ਹੋਰ ਕੁਝ ਬਣ ਗਿਆ, ਪਰ ਇਹ ਬਿਲਡਿੰਗ ਉਸ ਸਮੇਂ ਦੀ ਖੜੀ, ਜਿਹੜਾ ਕੁਛ ਇਹ 'ਤੇ ਲਿਖਿਆ ਸੀ ਨਾ, ਤਾਂਬੇ ਦੀਆਂ ਪਲੇਟਾਂ ਲੱਗੀਆਂ ਹੋਈਆਂ, ਅੱਜ ਉੱਥੇ ਉਹ ਲਿਖਿਆ ਹੋਇਆ।
ਠੀਕ ਹੈ। ਅੱਛਾ ਜੀ, ਠੀਕ ਹੈ ਜੀ, ਠੀਕ ਠੀਕ ਹੈ ਬਾਈ।
ਹਾਂ, ਉਹ ਮਿਲਦਾ ਅੱਜ ਵੀ ਆਪਾਂ ਨੂੰ ਉੱਥੇ।
ਤੇ ਆ ਕਰਾਹੇ?
ਹਾਂ, ਇਹ ਕਰਾਹਾ ਇਹ ਦੁੱਖੜੇ ਦਾ ਆ ਗਿਆ ਬਾਈ।
ਅੱਛਾ ਜੀ।
ਹਾਂ, ਇਹ ਦੋ ਬਲਦਾਂ ਨਾਲ ਚੱਲਦਾ ਸੀ ਜਾਂ ਇਕੱਲਾ ਉੱਠ ਪਾ ਦਿੰਦੇ ਸੀਗੇ।
ਇਹ ਚੌਖੜੇ ਦਾ।
ਇਹ ਚੌਖੜੇ ਦਾ। ਖੇਤੀਬਾੜੀ ਦੇ ਸੰਦ ਦੋ ਬਣੀ, ਇੱਕ ਦੁੱਖੜੇ ਇੱਕ ਚੌਖੜੇ ਦੀ। ਇਹਨੂੰ ਚਾਰ ਬਲਦ ਖਿੱਚਦੇ ਸੀਗੇ ਜਾਂ ਦੋ ਬਲਦ ਜੁੜ ਕੇ ਮੂਹਰੇ। ਉਹ ਛੋਟੀ ਪੰਜਾਲੀ ਪਈ ਨਾ, ਉਹ ਚੌਖੜੇ ਦੀ ਹੈ।
ਹਾਂਜੀ, ਠੀਕ ਹੈ, ਠੀਕ ਹੈ ਜੀ।
ਅੰਦਰ ਜਿਹੜੀ ਪੰਜਾਲੀ ਪਈ ਉਹ ਦੁੱਖੜੇ ਦੀ ਹੈ। ਹਾਂਜੀ। ਇਹ ਭਾਂਡੇ ਮਿੱਟੀ ਦੇ ਆ ਗਏ ਜਿਹੜੇ ਆਪਣੇ।
ਇਹ ਮਿੱਟੀ ਵਾਲੇ ਭਾਂਡੇ ਆ ਇਹ
ਹਾਂ, ਮਿੱਟੀ ਦੇ ਸਾਰੇ ਵਿੱਚ ਆਪਣਾ ਜਿਵੇਂ ਕਾੜਦੀਆਂ, ਅੱਜ ਆਪਾਂ ਹਾਰੀਆਂ ਧਰਦੇ ਸੀ ਜਿਵੇਂ।
ਬਾਈ। ਇਹ ਬੜੇ ਉੱਚੇ ਲਾਏ, ਡਰ ਨਹੀਂ ਲੱਗਦਾ ਵੀ ਉੱਤੋਂ ਡਿੱਗ ਡੁੱਗ ਨਾ ਪਵੇ ਇਹ?
ਨਹੀਂ, ਇਹ ਤੰਗ ਸਾਈਡ ਤੇ ਲਾਏ ਵੀ ਥੋੜ੍ਹੇ ਇਹ ਖਾਸ ਜਿਹੀਆਂ ਚੀਜ਼ਾਂ ਦੇ ਟੁੱਟ ਭੱਜ ਮੁੜ ਕੇ ਦੂਰੇ ਮਿਲਦੀ ਨਹੀਂ ਗੀ।
ਹਾਂਜੀ,
ਹਾਂ, ਫਿਰ ਬਹੁਤ ਬਰੀਕੀ 'ਚ ਹੌਲੀ ਹੌਲੀ ਸੈੱਟ ਸੁੱਟ ਕਰਕੇ ਸਾਰੇ ਲਾਏ ਆ।
ਸਹੀ ਸਹੀ ਆ ਬਾਈ, ਸਹੀ ਆ।
ਹਾਂਜੀ ਹਾਂਜੀ।
ਪਾਣੀ ਵਾਲੀ ਬੋਤਲ ਆ?
ਇਹ ਲੋਟ ਆ ਗਈ। ਹਾਂਜੀ, ਇਹਨੂੰ ਕੱਛੂ ਲੋਟ ਕਹਿ ਦਿੰਦੇ ਸੀਗੇ, ਪਾਣੀ ਵਾਸਤੇ ਅੱਗੇ ਵਰਤ।
ਅੱਛਾ ਜੀ, ਠੀਕ ਆ, ਠੀਕ ਆ ਬਾਈ ਜੀ। ਆ ਜਾਲ, ਵਾਹ,
ਹਾਂ, ਇਹ ਜਾਲ ਆ ਗਿਆ।
ਇਹਦਾ ਜਾਲ ਬੜਾ ਸਾਫ਼ ਪਿਆ ਬਾਈ ਇਹ।
ਹਾਂ, ਇਹ ਜਾਲ ਬਹੁਤ ਵਧੀਆ ਪਿਆ। ਤੇ ਅੱਜ ਕੱਲ੍ਹ ਤਾਂ ਲੋਕਾਂ ਜਿਹਨੇ ਘਰਾਂ ਉਹਨਾਂ ਨੇ ਟਰੈਕਟਰ ਮਗਰ ਪੈਂਦੇ ਕਰ ਲਏ ਉਹਨਾਂ ਨੇ, ਤੇ ਅੱਗੇ ਮਤਲਬ ਬਲਦਾਂ ਮਗਰ ਪੈਂਦੇ, ਸਾਵੀਂ ਜਿਵੇਂ ਵਾਹਣ ਰੱਖ ਦਿੰਦੇ ਸੀ, ਉਹਨਾਂ ਦੇ ਕੱਖ ਕਾਣ ਹੋ ਜਾਂਦਾ ਸੀਗਾ।
ਹਾਂਜੀ,
ਫਿਰ ਉਹ ਤੋਂ ਬਾਅਦ ਵਾਹੁਣ ਤੋਂ ਬਾਅਦ ਫਿਰ ਇਹ ਮਾਰਦੇ, ਫਿਰ ਇਹ ਜਿਵੇਂ ਹੱਥੀਂ ਘਾਹ ਰੋਲਦੇ ਆਪਾਂ, ਇਹ ਰੋਲ ਦਿੰਦੇ ਸੀ ਸਾਰਾ।
ਹਾਂ, ਠੀਕ ਆ ਬਾਈ।
ਹਾਂਜੀ।
ਬਾਈ ਉਦੋਂ ਦੇਖ ਲਓ ਵੀ ਕਲਾ ਕਿੰਨੀ ਸੀ ਬੰਦਿਆਂ 'ਚ, ਆਹ ਹੱਥੀਂ ਸਾਰਾ ਮੋੜਿਆ ਹੋਇਆ ਵਾ,
ਹਾਂ, ਕਲਾ ਤਾਂ ਮੈਂ ਤੁਹਾਨੂੰ ਦੱਸ ਵੀ ਅੱਜ ਤੋਂ ਮਤਲਬ ਆਪਣੇ ਬਜ਼ੁਰਗ ਜੋ 50-60 ਸਾਲ ਆਪਣੇ ਤੋਂ ਅੱਗੇ ਸੀਗੇ, ਇੰਨੀ ਕਲਾ ਸੀ। ਪਹਿਲੇ ਤਾਂ ਸਾਰੇ ਉਦੋਂ ਲੋਹਾ ਚੰਗਾ ਸੀ, ਕਿਉਂਕਿ ਲੋਹੇ ਦੀ ਵਰਤੋਂ ਘੱਟ ਸੀਗੀ, ਲੋਹਾ ਚੰਗਾ ਸੀ।
ਇੰਨੀ ਕਲਾ ਸੀ। ਹਾਂਜੀ,
ਫਿਰ ਦੇਖੋ ਕਿਵੇਂ ਕੁੰਡੀਆਂ ਕਿਵੇਂ ਮੋੜ ਮੋੜ ਕੇ, ਮੋੜ ਮੋੜ ਕੇ ਕਿਵੇਂ ਕੁੰਡੀਆਂ ਗਰਮ ਕਰਕੇ ਕਿਵੇਂ ਸਾਰਾ ਕੁਝ ਬਣਾਇਆ, ਕਿੰਨੀ ਮਿਹਨਤ ਵਾਲਾ ਕੰਮ ਸੀਗਾ।
ਸਹੀ, ਬਿਲਕੁਲ ਬਾਈ, ਬਹੁਤ ਜ਼ਿਆਦਾ ਮਿਹਨਤ ਆ,
ਹਾਂ, ਹੁਣ ਆਹ ਜਿਵੇਂ ਚੀਜ਼ਾਂ ਬਣੀਆਂ ਸਾਰੀਆਂ, ਸਾਰੀਆਂ ਰਿਪਟਾਂ ਝੰਡੀਆਂ ਵਾਂਗ ਸਾਰੇ ਹੱਥੀਂ ਬਣੇ ਹੋਏ।
ਸਾਰੇ ਹੱਥੀਂ। ਬਾਈ ਆ ਰੰਦਾ ਇਹ ਕਾਹਦੇ ਵਾਸਤੇ?
ਹਾਂ, ਗੋਬਰ ਇਹ ਵੀ ਉਹਦੇ ਵਿੱਚ ਨਾ ਵਿੱਚ ਮਾਰਦੇ ਸੀ ਆਪਣੇ, ਜਿਵੇਂ ਭੂਕਣਾ ਭਾਕਣਾ ਹੁੰਦਾ ਸੀ ਨਾ ਜਿਵੇਂ, ਉਹਨਾਂ ਚੀਜ਼ਾਂ ਦੇ ਵਿੱਚ ਸਫਾਈ ਵਾਸਤੇ ਰੰਦਾ ਮਾਰਦੇ।
ਆਲੂ ਵਗੈਰਾ ਪੱਟਣ ਨੂੰ ਜਾਂ? ਅੱਛਾ, ਸਫਾਈ ਵਾਸਤੇ ਸੀ।
ਹਾਂ, ਰੰਦਾ ਮਾਰਦੇ।
ਠੀਕ ਆ, ਠੀਕ ਆ, ਠੀਕ ਆ। ਝਾਰੀਆਂ ਬਈ, ਇਹ ਝਾਰੀਆਂ ਕੀ ਹੁੰਦੀਆਂ?
ਇਹ ਪਾਣੀ ਵਾਲੀਆਂ ਇਹ ਵੀ।
ਅੱਛਾ ਜੀ,
ਹਾਂ, ਪਾਣੀ ਭਰ ਕੇ ਇਹਨਾਂ ਦਾ ਉੱਤੋਂ ਦਾ ਬੰਦ ਕੀਤੀਆਂ, ਦੋ ਪਾਰਟ ਜੋੜ ਕੇ ਫਿਰ ਇਹ ਬਣਦੀਆਂ ਸੀ, ਉੱਤੇ ਇੱਕ ਹੇਠਲਾ।
ਅੱਛਾ ਜੀ,
ਇਹ ਮੂੰਹ ਸੀਗਾ ਇਹਦਾ, ਇਹਦੇ ਵਿੱਚ ਜਿਵੇਂ ਮੂਹਰੋਂ ਬੰਦ ਕਰਕੇ ਟੇਢੀ ਹੋ ਜਾਂਦੀ, ਵਿੱਚ ਪਾਣੀ ਮਤਲਬ ਠੰਡਾ ਹੁੰਦਾ, ਇੱਕ ਡੁੱਲਦਾ ਨਹੀਂ ਸੀਗਾ।
ਅੱਛਾ ਜੀ, ਅੱਛਾ, ਠੀਕ ਹੈ।
ਹਾਂਜੀ। ਉਧਰਲੀ ਪੰਜਾਲੀ ਜਿਹੜੀ ਚੌਖੜੇ ਦੀ ਹੈ।
ਅੱਛਾ ਜੀ,
ਹਾਂ, ਉਹ ਜਿਵੇਂ ਆਪਣਾ ਆਪਾਂ ਜੋੜਦੇ ਸੀ ਖੂਹ ਤੇ, ਹਲਟ ਤੇ ਜੋੜਦੇ ਸੀ, ਖਰਾਸ ਜੋੜਦੇ ਸੀ, ਉਦੋਂ ਫਿਰ ਪੰਜਾਲੀ ਪਾਉਂਦੇ ਸੀ, ਛੋਟੇ ਬਲਦ ਨਾਲ ਨਾਲ ਮੁੜੇ ਹੁੰਦੇ ਸੀਗੇ।
ਹਾਂਜੀ, ਠੀਕ ਹੈ ਬਾਈ।
ਹਾਂਜੀ।
ਆ ਬਾਈ ਕੀ ਆ?
ਇਹ ਫਲਾ ਆ ਗਿਆ।
ਫਲਾ।
ਹਾਂ, ਇਹ ਫਲਾ ਵੀ ਆਪਣੇ ਕਿ ਦਾਣੇ ਗਾਹ ਕੇ ਕੱਢਦੇ ਸੀਗੇ, ਜੇ ਆਪਣੇ ਗੱਡੇ ਲੱਦ ਕੇ ਜਿਵੇਂ ਕਣਕ ਨੂੰ ਉੱਥੇ ਪਿੜ 'ਚ ਲਿਆਉਂਦੇ ਸੀਗੇ, ਪਿੜ ਦੇ ਵਿੱਚ ਫਿਰ ਖਿਲਾਰ ਕੇ ਉੱਤੇ ਉਹਦੇ ਬਲਦਾਂ ਨਾਲ ਲਗਾਈ ਜਾਂਦੇ ਸੀਗੇ, ਫਿਰ ਉਹ ਕੁਤਰਾ ਹੋ ਜਾਂਦਾ ਸੀ ਸਾਰਾ, ਉਹਨੂੰ ਸੈਣ ਕਹਿ ਦਿੰਦੇ ਸੀ।
ਹਾਂ, ਹਾਂਜੀ, ਠੀਕ ਆ ਬਾਈ। ਹਾਂ,
ਉਦੋਂ ਬਾਅਦ ਫਿਰ ਛਜਲੀਆਂ ਲੈ ਕੇ ਉਹਨੂੰ ਡਾ ਦਿੰਦੇ ਸੀ। ਇਹ ਵੀ ਬਹੁਤ ਪੁਰਾਣੀਆਂ ਛਜਲੀਆਂ।
ਠੀਕ ਆ ਬਾਈ।
ਉਹ ਛਜਲੀ ਡਾ ਕੇ ਫਿਰ ਤੂੜੀ ਅੱਡ ਹੋ ਜਾਂਦੀ ਸੀਗੀ, ਦਾਣੇ ਅੱਡ ਹੋਈ ਜਾਂਦੇ ਸੀ।
ਹੂੰ, ਦਾਣੇ।
ਉਦੋਂ ਬਾਅਦ ਜਿਹੜਾ ਕੋਈ ਰਹਿੰਦ ਖੂੰਹਦ ਵਿੱਚ ਰਹਿ ਜਾਂਦਾ ਸੀਗਾ, ਉਹ ਜਿਵੇਂ ਘੁੰਡੀਆਂ ਰਹਿ ਜਾਂਦੀਆਂ ਸੀਗੀਆਂ, ਫਿਰ ਘੁੰਡੀਆਂ ਦੇ ਦਾਣੇ ਇਹਦੇ ਨਾਲ ਝਾਰ, ਇਹਨੂੰ ਝਾਰ ਕਹਿੰਦੇ, ਨਾਂ ਇਹ ਲਿਖਣਾ ਰਹਿੰਦਾ ਦਾ।
ਹਾਂ, ਅੱਛਾ ਜੀ,
ਇਹ 'ਚ ਪਾ ਲੈਂਦੇ ਸੀ, ਕੁੰਡੀਆਂ ਰੋਲ ਕੇ ਉੱਤੇ ਉਹਦੇ ਕਣਕ ਥੱਲੇ ਡਿੱਗ ਪੈਂਦੀ ਸੀ।
ਠੀਕ ਆ ਬਾਈ।
ਹਾਂ, ਉਸ ਸਮੇਂ ਦੇ ਮਤਲਬ ਇਹ ਕਾਨੇ ਉਸ ਸਮੇਂ ਦੇ ਮਤਲਬ ਸ਼ਾਨ ਨਹੀਂ ਹੈ ਇੱਕ ਤਰ੍ਹਾਂ ਦੀ ਜਿਵੇਂ।
ਇਹ ਸਾਰਾ ਕਾਨਿਆਂ ਦਾ ਹੀ ਆ ਬਣਿਆ। ਸ਼ਾਨ ਹਾਂ।
ਹਾਂ ਹਾਂਜੀ।
ਇਹ ਸੁਹਾਗੀ ਆ ਗਈ, ਇਹ ਫਰਨਾਹੀ ਹੈ, ਇਹਦਾ ਨਾਂ ਨਹੀਂ ਲਿਖਿਆ ਜੇ।
ਸਹੀ ਆ ਬਈ। ਅੱਛਾ ਜੀ।
ਅੱਗੇ ਜਿੰਨੀ ਲੱਕੜ, ਹੁਣ ਤਾਂ ਆਪਣੇ ਆਰੇ ਆ ਗਏ ਜਾਂ ਹੋਰ ਬਹੁਤ ਕੁਝ ਆ ਗਿਆ।
ਹੁਣ ਤਾਂ ਇਲੈਕਟ੍ਰੋਨਿਕ ਆ ਗਈ ਇੰਜਨ ਵਾਲੀਆਂ।
ਉਦੋਂ ਜਿੰਨੇ ਵੀ ਲੱਕੜ, ਹਾਂ, ਜਿਵੇਂ ਆਪਣੇ ਉਹ ਉੱਥੇ ਜੋੜੀ ਪਈ ਆ ਪੁਰਾਣੀ, ਉਦੋਂ ਫੱਟ ਸਾਰੇ ਦੇ ਨਾਲ ਚੀਰਦੇ ਸੀਗੇ।
ਹਾਂਜੀ। ਠੀਕ ਆ ਬਾਈ।
ਹਾਂ, ਜਿਹੜੇ ਬਾਰ ਜਾਂ ਕੁਝ ਵੀ ਬਣਦਾ ਸੀ, ਫਰਨਾਹੀ ਉਹਦੇ ਨਾਲ ਚੀਰ ਕੇ ਬਣਦੀ ਸੀ।
ਸਹੀ ਆ ਬਾਈ, ਸਹੀ ਆ। ਬਹੁਤ ਵਧੀਆ ਬਾਈ। ਇੱਕ ਇੱਕ ਚੀਜ਼ ਸਾਂਭੀ। ਮੇਰੇ ਹਿਸਾਬ ਨਾਲ ਬਾਈ ਕੋਈ ਰਹਿ ਨਹੀਂ ਗਿਆ ਹੋਣਾ ਖੇਤੀ ਵਾਲਾ ਸਮਾਨ ਮੇਰੇ ਹਿਸਾਬ ਨਾਲ ਜਿੱਥੋਂ ਤੱਕ।
ਬਸ ਇੱਕ ਦੋ ਚੀਜ਼ਾਂ ਹੈਗੀਆਂ ਮੇਰੇ ਕੋਲ, ਜਿਵੇਂ ਤਿੰਨ ਪੋਰਾ ਉਹ ਵੀ ਪਿਆ, ਇਹ ਵੀ ਪੱਟੀ ਬਣੀ ਵੀ ਆਪਣੀ ਹੱਥੀਂ ਅੱਗੇ ਜੇ ਬੁਣਦੇ ਸੀਗੇ ਆਹ ਚੀਜ਼।
ਹਾਂਜੀ। ਅੱਛਾ ਜੀ।
ਹਾਂ, ਇਹ ਜਿਵੇਂ ਸਣ ਦੀਆਂ ਬੁਣੀਆਂ, ਆਪਣੇ ਅੰਦਰ ਸਣ ਦੀ ਜੂੜੀ ਨਹੀਂ ਪਈ ਉਹ।
ਹਾਂਜੀ ਹਾਂਜੀ ਹਾਂਜੀ।
ਹਾਂ, ਇਹ ਵੀ ਫਿਰ ਸਾਰੀ ਅੱਗੇ ਤਕਰੀਬਨ ਸਾਰਾ ਸਮਾਨ ਘਰੇ ਤਿਆਰ ਹੁੰਦਾ ਸੀ। ਪਹਿਲਾਂ ਸਣ ਤਿਆਰ ਕਰਦੇ, ਫਿਰ ਉਦੋਂ ਇਹ ਪੱਟੀਆਂ ਬੁਣ ਲੈਂਦੇ ਸੀ।
ਠੀਕ ਆ ਬਾਈ।
ਇਹ ਗੱਡੇ ਦੇ ਵਿੱਚ ਸਾਰੇ ਚਾਰ ਚੁਫੇਰੇ ਗੱਡੇ ਦੇ ਵਿੱਚ ਪਾ ਕੇ ਗੱਡੇ ਨੂੰ ਬੰਦ ਕਰ, ਉਹਦੇ ਫਿਰ ਇਹ 'ਚ ਦਾਣੇ ਪਾ ਲੈਂਦੇ ਸੀ।
ਠੀਕ ਆ ਜੀ, ਠੀਕ।
ਹਾਂਜੀ,
ਸਹੀ ਆ ਬਾਈ।
ਉਹ ਮੈਨੂੰ ਹੁਣ ਮਿਲਿਆ ਸੀ ਐਤਕੀ। ਆਹ ਚੀਜ਼ਾਂ ਨਵੀਆਂ ਸਾਰੀਆਂ, ਊਰਾ ਵੀ ਹੋ ਗਿਆ।
ਅੱਛਾ। ਹਾਂਜੀ।
ਇਹ ਵੇਲਣਾ।
ਠੀਕ ਹੈ।
ਹਾਂ, ਇਹਦੇ 'ਚ ਨਾ ਫੁੱਟੀ ਫੁੱਟੀ ਰੂੰ ਲੱਗਦੀ ਸੀਗੀ ਤੇ ਰੂੰ ਗਾਂਢ ਕੀ ਤੇ ਵੜੇਵੇਂ ਪਛਾਣ ਡਿੱਗੀ ਜਾਂਦੀ ਸੀ, ਇਹਨੂੰ ਵੇਲਣਾ ਕਹਿ ਜਾਂਦੇ ਸੀ।
ਹਾਂਜੀ। ਠੀਕ ਹੈ ਬਾਈ। ਠੀਕ ਹੈ।
ਹਾਂਜੀ, ਤੇ ਇਹ ਕੈਨ ਆ ਗਿਆ ਜਿਹੜੇ ਆਪਣੇ ਅੱਗੇ ਸੀਗੇ।
ਹਾਂਜੀ।
ਹਾਂ, ਹੁਣ ਇਹ ਥੋੜਾ ਹਨੇਰਾ ਕਰਕੇ ਦਿਸਣਾ, ਇਹ ਨਾ 1950 ਦੇ ਉੱਤੇ ਪੰਚ ਕੀਤਾ ਵਾ।
ਅੱਛਾ, 1950 ਦਾ।
1950 ਦਾ, ਹਾਂ। ਇੱਧਰ ਥੋੜਾ ਜਿਹਾ ਹੁਣ ਹਨੇਰੇ ਕਰਕੇ ਪਤਾ ਨਹੀਂ ਲੱਗਣਾ।
ਓਕੇ। ਹਾਂਜੀ ਹਾਂਜੀ।
ਹਾਂ, ਉੱਤੇ ਤੇ ਪੰਚ ਹੋਇਆ ਵਾ, ਤਾਂ ਹੀ ਉਹ ਮੈਂ ਰੱਖ ਲਿਆ ਇਹਨੂੰ ਵੀ।
ਆਹ ਕੁੱਚ ਬਈ, ਕੁੱਚ।
ਹਾਂ, ਇਹ ਸਾਰਾ ਮਤਲਬ ਖੱਡੀ ਦਾ ਸਮਾਨ ਹੀ ਹੈ। ਜਿਵੇਂ ਉਹ ਪੈਰ ਨਹੀਂ ਪਏ, ਇਹ ਪੈਰ ਥੋੜੇ ਜਿਹੇ ਆਮ ਸਿੰਪਲ ਬਣੇ, ਉਹ ਵਧੀਆ ਬਣੇ ਹੋਏ ਆ ਪੁਰਾਣੇ ਵੀ ਚੰਗੇ ਮਿਸਤਰੀ ਦੇ।
ਹਾਂ, ਉਹ ਵਧੀਆ ਬਣੇ ਹੋਏ। ਹਾਂਜੀ ਹਾਂਜੀ ਹਾਂਜੀ।
ਇਹ ਸਾਰਾ ਮਤਲਬ ਖੱਡੀ ਦਾ ਸਮਾਨ ਹੀ ਹੈ, ਕੁੱਚ ਵੀ ਉਹਦੇ ਨਾਲ ਹੁੰਦਾ, ਆਹ ਚੀਜ਼ਾਂ ਸਾਰੀਆਂ ਉਹਦੇ ਨਾਲ ਹੀ ਹੈ।
ਠੀਕ ਹੈ ਬਈ।
ਹਾਂ
ਇੱਧਰ ਆ ਗਿਆ ਤੱਕੜ।
ਹਾਂ, ਇਹ ਪੁਰਾਣੇ ਜਿਵੇਂ ਆਪਣੇ ਤੋਲਣ ਵਾਲੇ ਸਮਾਨ, ਜਿਵੇਂ ਉਤਲਾ ਸਭ ਤੋਂ ਪੁਰਾਣਾ ਕੰਡਾ ਜਿਹੜਾ ਉਹ ਹੈ। ਉਹ ਤੋਂ ਬਾਅਦ ਇਹ ਤੱਕੜੀ ਆ ਗਈ।
ਅੱਛਾ, ਉੱਪਰਲਾ।
ਹਾਂ, ਬੋਦੇ ਵਾਲੀ ਤੱਕੜੀ ਨੂੰ ਕਹਿ ਦਿੰਦੇ।
ਹਾਂਜੀ।
ਉਹ ਤੋਂ ਬਾਅਦ ਤੱਕੜ ਆ ਗਿਆ ਜੀ।
ਠੀਕ ਹੈ, ਤਿੰਨ ਪਏ ਆ ਇੱਥੇ।
ਹਾਂ, ਤਿੰਨੇ ਪਏ ਜੀ।
ਠੀਕ ਹੈ। ਸਹੀ ਹੈ।